ਰੋਪੜ ਜੇਲ੍ਹ ਦੀ, ਜਿੱਥੇ ਕਿ ਰੋਪੜ ਜੇਲ੍ਹ ਦੇ ਵਿੱਚ ਬੰਦ ਇੱਕ ਹਵਾਲਾਤੀ ਜੋ ਕਿ ਪਿਛਲੇ ਚੌਦਾਂ ਮਹੀਨੇ ਤੋਂ ਬੰਦ ਸੀ, ਉਸ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ। ਉਹ ਹਵਾਲਾਤੀ ਪਿੰਡ ਕੁਬਹੇੜੀ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਸੀ ਚਰਨਪ੍ਰੀਤ, ਜੋ ਦੱਸਿਆ ਗਿਆ ਕਿ ਚੌਦਾਂ ਮਹੀਨੇ ਤੋਂ ਜੇਲ੍ਹ ਦੇ ਵਿੱਚ ਲੰਬਾ ਸਮਾਂ ਜੇਲ੍ਹ ਦੇ ਵਿੱਚ ਬੰਦ ਹੋਣ ਕਾਰਨ ਹੁਣ ਉਸ ਦੀ ਜ਼ਮਾਨਤ ਹੋਣੀ ਸੀ, ਪਰ ਅੱਜ ਜਿਹੜੀ ਉਸ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ। ਪਰਿਵਾਰਕ ਮੈਂਬਰ ਉਹਦੀ ਲਾਸ਼ ਲੈਣ ਵਾਸਤੇ ਨੌਜਵਾਨ ਦੀ ਰੋਪੜ ਦੇ ਹਸਪਤਾਲ ਵਿੱਚ ਪਹੁੰਚੇ ਹੋਏ ਨੇ। ਪੰਜਾਬ ਦੀ ਜੇਲ੍ਹਾਂ ਦੇ ਵਿੱਚੋਂ ਅਨੇਕਾਂ ਤਰ੍ਹਾਂ ਦੀ ਖਬਰ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਕਦੇ ਜੇਲ੍ਹਾਂ ਦੇ ਵਿੱਚੋਂ ਫੋਨ ਫੜੇ ਜਾਂਦੇ ਨੇ, ਕਦੇ ਨਸ਼ਾ ਫੜਿਆ ਜਾਂਦਾ ਹੈ, ਪਰ ਇਸ ਦੇ ਨਾਲ ਨਾਲ ਕਈ ਲੋਕਾਂ ਦੀ ਜੇਲ੍ਹਾਂ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਮੌਤ ਵੀ ਹੋ ਜਾਂਦੀ ਹੈ। ਇਸ ਦੇ ਨਾਲ ਹੀ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਰੋਪੜ ਜੇਲ੍ਹ ਦੀ, ਜਿੱਥੇ ਕਿ ਰੋਪੜ ਜੇਲ੍ਹ ਦੇ ਵਿੱਚ ਬੰਦ ਇੱਕ ਹਵਾਲਾਤੀ ਜੋ ਕਿ ਪਿਛਲੇ ਚੌਦਾਂ ਮਹੀਨੇ ਤੋਂ ਬੰਦ ਸੀ, ਉਸ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ। ਉਹ ਹਵਾਲਾਤੀ ਪਿੰਡ ਕੁਬਹੇੜੀ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਸੀ ਚਰਨਪ੍ਰੀਤ, ਜੋ ਕਿ ਪਿਛਲੇ ਦੱਸਿਆ ਗਿਆ ਕਿ ਚੌਦਾਂ ਮਹੀਨੇ ਤੋਂ ਜੇਲ੍ਹ ਦੇ ਵਿੱਚ ਲੰਬਾ ਸਮਾਂ ਜੇਲ੍ਹ ਦੇ ਵਿੱਚ ਬੰਦ ਹੋਣ ਕਾਰਨ ਹੁਣ ਉਸ ਦੀ ਜ਼ਮਾਨਤ ਹੋਣੀ ਸੀ, ਪਰ ਅੱਜ ਜਿਹੜੀ ਉਸ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ। ਪਰਿਵਾਰਕ ਮੈਂਬਰ ਉਹਦੀ ਲਾਸ਼ ਲੈਣ ਵਾਸਤੇ ਨੌਜਵਾਨ ਦੀ ਰੋਪੜ ਦੇ ਹਸਪਤਾਲ ਵਿੱਚ ਪਹੁੰਚੇ ਹੋਏ ਨੇ। ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਹੋਰ ਉਸ ਪਰ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਤੇ ਮੈਂ ਵੀ ਜੇਲ੍ਹ ਚੋਂ ਹੀ ਆਈ ਕੱਲ੍ਹ, ਮੇਰਾ ਚਾਚਾ ਅੰਦਰ ਦਾ ਜੇਲ੍ਹ 'ਚ, ਉਹਦੀ ਡੈਥ ਹੋਈ ਹੈ ਤੇ ਜੇਲ੍ਹ ਨੇ ਪ੍ਰਸ਼ਾਸਨ ਨੇ ਕੁੱਟ-ਕੁੱਟ ਕੇ ਮਾਰਿਆ ਜੀ ਉਹਨੂੰ। ਅੰਦਰੋਂ ਮੈਨੂੰ ਫੋਨ ਆਇਆ ਤਾਂ ਪਤਾ ਵੀ ਲੱਗੇ ਅੰਦਰੋਂ ਉਹਦੀ ਕੁੱਟਮਾਰ ਕੀਤੀ ਗਈ ਹੈ।
ਕੁੱਟਮਾਰ ਕਾਹਦੇ ਲਈ ਕੀਤੀ ਗਈ ਹੈ?
ਅੰਦਰੋਂ ਜਦੋਂ ਮੈਂ ਬਾਹਰ ਆਇਆ ਜੇਲ੍ਹ ਤੋਂ ਕੱਲ੍ਹ ਰਾਤ ਨੂੰ, ਮੈਂ ਸੱਤ ਸਾਢੇ ਸੱਤ ਵਜੇ ਬਾਹਰ ਆਇਆ, ਉਸ ਟਾਈਮ ਤਿੰਨ ਬੰਦੇ ਫੜੇ ਗਏ ਤੇ ਉਹਨਾਂ ਦੀ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰ ਰਹੇ ਤੇ ਪ੍ਰਸ਼ਾਸਨ ਉਹਦੀ ਕੁੱਟਮਾਰ ਪ- ਪਸ਼ੂਆਂ ਦੀ ਕਰ ਰਹੇ ਤੇ ਤਾਂ ਉਹਨਾਂ ਨੇ ਨਾਮ ਲਿੱਤਾ ਚਰਨਪ੍ਰੀਤ ਸਿੰਘ ਦਾ, ਜਿਹਨਾਂ ਦੀ ਡੈਥ ਹੋਈ ਹੈ, ਕਿ ਇਹਨਾਂ ਨੇ ਇਹਦਾ ਫੋਨ ਸੀ। ਜਦੋਂ ਉਹਨਾਂ ਤੋਂ ਫੋਨ ਫੜਿਆ ਗਿਆ ਇਹ, ਉਹ ਤੋਂ ਬਾਅਦ ਚਰਨਪ੍ਰੀਤ ਸਿੰਘ ਨੂੰ ਕੱਟ ਕੇ ਲਿਆਂਦਾ, ਉਹਨਾਂ ਨੂੰ ਕੁੱਟਮਾਰ ਕੀਤੀ ਗਈ, ਉਹ ਤੋਂ ਬਾਅਦ ਉਹਦੀ ਮੌਤ ਹੋਈ ਗਈ।
ਕੁੱਟਮਾਰ ਕੀਤੀ ਕਾਹਦੇ, ਕੀ ਰੀਜ਼ਨ ਸੀਗਾ, ਕਿਹੜੇ ਕੇਸ 'ਚ ਬੰਦ ਸੀਗਾ?
ਐਨਡੀਪੀਐਸ ਦੇ ਅੰਦਰ ਬੰਦ ਦਾ ਜੀ। ਜਦੋਂ ਕਿਸੇ ਤੋਂ ਫੋਨ ਫੜਿਆ ਗਿਆ, ਉਹਨਾਂ ਨੇ ਝੂਠਾ ਨਾਮ ਲੈ ਦਿੱਤਾ ਅੱਗੇ ਵੀ ਇਹ ਤੋਂ ਫੋਨ ਚੰਨੀ ਤੋਂ ਲਿਆ ਤਾ, ਚਰਨਪ੍ਰੀਤ ਤੋਂ ਲਿਆ ਤਾ। ਤਾਂ ਕਰਕੇ ਉਹਨਾਂ ਨੇ ਪ੍ਰਸ਼ਾਸਨ ਨੇ ਕੱਢ ਕੇ ਕੁੱਟਮਾਰ ਕੀਤੀ ਹੈ।
ਕਿੰਨਾ ਚਿਰ ਤੋਂ ਅੰਦਰ ਦੇ?
ਚੌਦਾਂ ਮਹੀਨੇ ਤੋਂ ਅੰਦਰ ਦੇ ਜੀ। ਮੈਂ ਡੰਡਿਆਂ ਨਾਲ ਹੀ ਕੁੱਟਦੇ ਆ ਜੀ ਅੰਦਰ, ਮੇਰੇ ਸਾਹਮਣੇ ਕੁੱਟੇ ਤਿੰਨ ਬੰਦੇ, ਪਸ਼ੂਆਂ ਦੀ ਤਰ੍ਹਾਂ ਕੁੱਟੇ ਜੀ।
ਕਿਸ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਕੋਈ ਬੋਡੀ ਤੇ ਨਿਸ਼ਾਨ ਹੈਗੇ, ਤੁਸੀਂ ਦੇਖੇ ਹੋਣ?
ਬੋਡੀ ਤੇ ਇੱਕ ਬਾਂਹ ਤੇ ਨਿਸ਼ਾਨ ਹੈ ਜੀ। ਹਾਂਜੀ।
ਕੁੱਟਮਾਰ ਕਰਦਾ ਕੁੱਟਮਾਰ ਕਰਦਾ ਕੌਣ ਆ?
ਅੱਗੇ ਕੀ ਮੰਗ?
ਇੱਥੇ ਜੀ ਪ੍ਰਸ਼ਾਸਨ ਕਰਦਾ ਜੀ, ਮੁਲਾਜ਼ਮ ਕਰਦੇ ਆ ਜੀ।
ਕੌਣ ਕਰਦਾ, ਨਾਮ?
ਨਾਮ ਤਾਂ ਹੁਣ ਸਾਰੇ ਹੀ ਕਰਦੇ ਆ ਜੀ, ਜਦੋਂ ਜਿਹਦੀ ਡਿਊਟੀ ਉਹਨੂੰ ਕਰਨਾ ਹੀ ਪੈਣਾ ਜੀ। ਕਰਦੇ ਆ ਜੀ, ਜਦੋਂ ਬੜੇ ਅਫਸਰਾਂ ਦੇ ਹੁਕਮ ਆਉਂਦੇ ਸਾਰੇ ਕਰਦੇ ਆ ਜੀ।
ਜੇਲ੍ਹ ਵਾਲੇ ਕਹਿੰਦੇ ਮੀਡੀਆ ਨੂੰ ਅੰਦਰ ਭੇਜੋ, ਅਸੀਂ ਦੇਵਾਂਗੇ ਗਵਾਹੀਆਂ ਸਾਰੀਆਂ।
ਅੰਦਰ ਜਾਓ ਜੀ, ਮੀਡੀਆ ਅੰਦਰ ਜਾਓ, ਕਵਰੇਜ ਕਰਕੇ ਆਵੇ ਜੀ, ਪਤਾ ਲੱਗੇ।
ਇਦਾਂ ਅੰਦਰ ਜੀ ਕੁੱਟ ਕੁੱਟ ਦੇ ਕਾਰਨ ਮੁੰਡਾ ਮਰਿਆ ਜੀ, ਅੰਦਰੋਂ ਆ ਰਹੇ ਫੋਨ ਮੁੰਡਿਆਂ ਦੇ ਵੀਡੀਓ ਅੰਦਰ ਭੇਜੋ।
ਹਾਂ, ਕੁੱਟਮਾਰ ਦੇ ਕਾਰਨ ਡੈਥ ਹੋਈ ਹੈ ਜੀ। ਅੰਦਰ ਜਾ ਕੇ ਤੁਸੀਂ ਕਵਰੇਜ ਕਰੋ, ਸਭ ਪਤਾ ਲੱਗੂਗਾ। ਅੰਦਰ ਬੰਦੇ ਰੋਟੀ ਭੁੱਖ ਹੜਤਾਲ ਤੇ ਬੈਠੇ ਆ, ਭੁੱਖ ਹੜਤਾਲ ਤੇ ਬੰਦੇ ਬੈਠੇ, ਉਹਨਾਂ ਦੀ ਕਵਰੇਜ ਕਰੋ ਜੀ ਜਾ ਕੇ, ਸਾਰਾ
ਉਹਦੀ ਬੈਰਕ ਵਾਲੇ ਕਹਿੰਦੇ ਅਸੀਂ ਗਵਾਹੀਆਂ ਦੇਵਾਂਗੇ।
ਨਹੀਂ, ਕਾਹਦੇ ਭੁੱਖ ਹੜਤਾਲ ਤੇ ਕਾਹਦੇ ਬੈਠੇ ਹੋ?
ਪਤਾ ਲੱਗੂਗਾ ਜੀ। ਉਹਨਾਂ ਨੂੰ ਪਤਾ ਹੀ ਬੰਦਾ ਗਲਤ ਮਾਰਿਆ ਜੀ ਇਹਨਾਂ ਨੇ। ਅੰਦਰੋਂ ਮੈਨੂੰ ਫੋਨ ਆ ਰਹੇ ਸਵੇਰ ਦੇ ਵਾਰ-ਵਾਰ ਵੀ ਬੰਦਾ ਨਜਾਇਜ਼ ਮਾਰਿਆ ਨੇ, ਰਾਤ ਸਾਰੀ ਰਾਤ ਕੁੱਟਮਾਰ ਕਰੀ ਕੱਢ ਕੇ ਲੈ ਗਏ। ਆਹ ਗੱਲਬਾਤ ਹੈ ਜੀ।
ਕਿੰਨੇ ਕੁ ਬੰਦੇ ਭੁੱਖ ਹੜਤਾਲ ਤੇ ਬੈਠੇ?
ਭੁੱਖ ਹੜਤਾਲ ਤੇ ਪੂਰੀ ਜੇਲ੍ਹ ਹੈ ਜੀ ਆਪਣੇ ਨਾਲ, ਉਹਦੀ ਬੈਰਕ ਤਾਂ ਪੂਰੀ ਹੈ ਹੀ ਹੈ ਜੀ, ਜਿਹਦੇ ਚੋਂ ਕੱਢ ਕੇ ਲੈ ਗਏ ਤੇ ਉਹਦੇ 'ਚ ਸੌ ਬੰਦਾ ਹੈ ਜੀ।
ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਬੇਲੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਜ ਕਿੱਕਣਾ ਪਾਲੂ ਇੱਕ ਛੱਤ ਦੇ ਸਿਰ ਓਏ। ਉਹ ਮੈਂ
ਵੀ ਇਹਦਾ ਚਾਚੇ ਦਾ ਨਾਮ ਲੈਤਾ ਵੀ ਅਸੀਂ ਚਾਚੇ ਨੂੰ ਫੋਨ ਦਿੱਤਾ ਹੋਇਆ ਆਪਦਾ।
ਉਹ ਮੈਂ ਤਾਂ ਫੋਨ ਦਾ ਫੋਨ ਮੈਨੂੰ ਕਹਿ ਦਿੰਦੇ ਤੇ ਉਹ ਤੁਸੀਂ ਕਹਿ ਦਿੰਦੀ ਜੇਲ੍ਹ ਮੰਗ ਕਰ ਲੈਂਦੀ।
ਉਹਨਾਂ ਰਾਤੀ ਚਾਚੇ ਨੂੰ ਕੁੱਟਿਆ ਤੇ ਹੁਣ ਸਵੇਰੇ ਸਾਢੇ ਅੱਠ ਸਾਨੂੰ ਦੱਸਿਆ ਵੀ ਪੂਰਾ ਹੋ ਗਿਆ। ਹੁਣ ਮੰਨ ਨਹੀਂ ਰਹੇ।
ਮੈਂ ਸਾਢੇ ਛੇ ਲੱਖ ਰੁਪਏ ਜ਼ਮੀਨ ਵੇਚਤੀ, ਸਾਢੇ ਛੇ ਲੱਖ ਚ।
ਰਾਤ ਨੂੰ ਸਾਰੀ ਜੇਲ੍ਹ ਵਾਲੇ ਫੋਨ ਕਰ ਕਰ ਦੱਸੀ ਜਾ ਰਹੇ ਸਾਨੂੰ, ਕਹਿੰਦੇ ਇਹਨਾਂ ਨੇ ਬਹੁਤ ਕੁੱਟਿਆ, ਬਹੁਤ ਕੁੱਟਿਆ ਸਾਰੀ ਰਾਤ।
ਮੈਂ ਕਿਹਾ ਮੈਨੂੰ ਬਿਆਨਾ ਹੀ ਦੇ ਦਿਓ, ਪਾਵਰ ਆਫ ਅਟਾਰਨੀ ਕਰ।
ਤੁਹਾਡਾ ਕੀ ਨਾਮ ਹੈਗਾ?
ਮੇਰਾ ਕਿਰਨਜੀਤ ਨਾਮ ਆ, ਮੇਰਾ ਸਹੁਰਾ ਇਹ।
ਤੁਹਾਡਾ ਕੀ, ਜਿਹਦੀ ਡੈਥ ਹੋਈ ਆ?
ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਕਿੱਥੇ ਜਾਵਾਂਗੇ?
ਜੇਲ੍ਹ ਵਾਲਿਆਂ ਨੇ ਓਏ, ਉਹ ਤੁਹਾਡਾ ਬੇੜਾ ਕਹਿ ਕੇ ਜੇਲ੍ਹ ਵਾਲਿਓ, ਜੇ ਤੁਹਾਡੀਆਂ
ਇੱਕ ਸਾਲ ਦੋ ਮਹੀਨੇ ਹੋ ਗਏ ਅੰਦਰ ਉਹਨੂੰ।
ਉਹਨੂੰ ਕਾਹਦੇ ਵਾਸਤੇ ਕੀਤਾ ਅੰਦਰ ਉਹਨਾਂ ਨੇ?
ਨੌਕਰੀਆਂ ਲੈ ਕੇ ਭੁੱਖ ਨਹੀਂ ਮਿਟੀ ਓਏ।
ਇੱਕ ਕੇਸ ਪੈ ਗਿਆ ਸੀ ਉਹਨਾਂ ਤੇ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ, ਉਹ ਅਸੀਂ ਝੁੰਗੀਆਂ 'ਚ ਰਹਿ ਲੈਂਦੇ।
ਤੇ ਤੁਹਾਡੇ ਘਰ ਵਾਲੇ ਕੀ ਕਰਦੇ ਸੀ?
ਉਹ ਤੁਸੀਂ ਨੂੰ ਪਾਇਆ ਵੀ ਤੀ ਨਸ਼ਾ, ਉਹ ਤੁਹਾਨੂੰ ਗਵਾਹੀਆਂ ਦਿੱਤੀਆਂ।
ਕੰਮ ਕਰਦੇ ਸੀ ਦੋਨੇ ਇਕੱਠੇ ਹੀ ਸੀ। ਰਾਤੀ ਉਹ ਆਏ
ਉਹ ਮੈਂ
ਉਹ ਵੀ
ਨੇ ਜੇਲ੍ਹ ਚੋਂ ਵੀ।
ਪੁਲਿਸ
ਅੰਦਰ ਹੀ ਹੈਗੇ ਆ?
ਨਾ ਨਾ, ਰਾਤੀ ਆਏ ਨੇ ਉਹ ਜੇਲ੍ਹ ਚੋਂ।
ਸਸਪੈਂਡ ਕਰਾਈ।
ਮਿਲ ਕੇ ਆਏ ਸੀਗੇ?
ਉਹ ਪੁਲਿਸ ਨੇ ਵੀ ਕਿਹਾ ਵੀ
ਹਾਂ।
ਰਾਤੀ ਉਹਨਾਂ ਦੀ ਜ਼ਮਾਨਤ ਹੋਈ,
ਸਾਡਾ ਮੁੰਡਾ ਏ, ਜਿਵੇਂ ਅਸੀਂ ਮੁੰਡਾ
ਜ਼ਮਾਨਤ ਹੋਈ।
ਅਸੀਂ ਉਹਨਾਂ ਨੂੰ ਲੈ ਕੇ ਆਏ
ਕੁੱਟ ਲਿਆ। ਉਹ
ਅੱਛਾ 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 ਅੱਛਾ।
ਆ।
ਪੁਲਿਸ ਨੇ ਤਾਂ ਇਹਦੇ ਲੱਤਾਂ ਸਿਰ ਭੰਨਿਆ ਤਾਂ ਮੈਂ ਦਵਾਈਆਂ।
ਪਿੱਛੋਂ ਇਹ ਕੰਮ ਹੋ ਗਿਆ ਹੈ।
ਉਹਨੇ ਸਵੇਰੇ ਪ੍ਰੋਡਕਟ ਰੁੱਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਉੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਡ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।
ਸਕਦੇ ਹੋ ਕਿ ਜਿਸ ਤਰੀਕੇ ਨਾਲ ਪਰਿਵਾਰਕ ਮੈਂਬਰਾਂ ਨੇ ਅ, ਅਨੇਕਾਂ ਤਰ੍ਹਾਂ ਦੇ ਇਲਜ਼ਾਮ ਜਿਹੜੇ ਪੁਲਿਸ ਪ੍ਰਸ਼ਾਸਨ ਉੱਤੇ ਲਗਾਏ ਨੇ, ਪਰ ਦੂਜੇ ਪਾਸੇ ਪੁਲਿਸ ਵੱਲੋਂ ਇਹ ਕਹਿਣਾ ਹੈ ਕਿ ਉਹਨਾਂ ਦੀ ਅਟੈਕ ਦੌਰਾਨ ਮੌਤ ਹੋਈ ਹੈ। ਪਰ ਹੁਣ ਇਸ ਪੂਰੇ ਮਾਮਲੇ ਵਿੱਚ ਨਿਕਲ ਕੀ ਕੀ ਆਉਂਦਾ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਦੇ ਨਾਲ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ।